ਫਿਰੋਜ਼ਪੁਰ ਪਾਰਲੀਮੈਂਟ ਤੋਂ ਕਾਂਗਰਸ ਅਤੇ ਬੀਜੇਪੀ ਦੇ ਵੱਲੋਂ ਅਜੇ ਤੱਕ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਨਹੀਂ ਉਤਾਰੇ ਗਏ ਨੇ ਤੇ ਇਸ ਦੇ ਚੱਲਦਾ ਕਾਂਗਰਸ ਪਾਰਟੀ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ ਤੇ ਖਾਸ ਗੱਲਬਾਤ ਦੌਰਾਨ ਘੁਬਾਇਆ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਲੜਨ ਦਾ ਜਾਂ ਕੰਮ ਕਰਨ ਦਾ ਉਹ ਇਹ ਕਿ ਸਾਡਾ ਸਾਰਾ ਸਾਲ ਹੀ ਜਿਹੜੇ 5 ਸਾਲ ਸਾਡੇ ਬੀਤੇ ਹੈ, ਅਸੀਂ ਕਦੇ ਘਰੇ ਨਹੀਂ ਬੈਠੇ। ਸਾਡਾ ਤਾਲਮੇਲ ਦੁੱਖ ਸੁੱਖ 'ਚ ਸਭ ਥਾਵਾਂ ਤੇ ਜਾ ਕੇ ਅਸੀਂ ਮਿਲਦੇ ਰਹਿੰਦੇ ਹਾਂ। ਹੁਣ ਆਹ ਜਿਹੜਾ ਇਲੈਕਸ਼ਨ ਦਾ ਸਾਲ ਹੈ, ਇਸ ਤੋਂ 2 ਮਹੀਨੇ ਪਹਿਲਾਂ ਸਾਨੂੰ ਪਤਾ ਸੀ ਕਿ ਇਲੈਕਸ਼ਨ ਆ ਰਿਹਾ ਹੈ ਤੇ ਮੇਰਾ ਉਦੋਂ ਤੋਂ ਹੀ ਅਸੀਂ ਸਾਰੇ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਤਾਲਮੇਲ ਕਾਇਮ ਕੀਤਾ ਹੋਇਆ ਹੈ। ਹੁਣ ਜਿਹੜੀ ਇਸ ਕੰਪੇਨ ਦੀ ਗੱਲ ਹੈ, ਉਹ ਇਹ ਕਿ ਪਰਸੋਂ ਮੇਰੇ ਕੋਲ ਰਾਤ ਨੂੰ 8 ਕੁ ਵਜੇ ਪ੍ਰਤਾਪ ਸਿੰਘ ਬਾਜਵਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਕਿ ਘੁਬਾਇਆ ਸਾਹਿਬ, ਤੁਹਾਨੂੰ ਵਧਾਈ ਹੈ, ਤੁਹਾਡੀ ਟਿਕਟ ਜਿਹੜੀ ਪੱਕੀ ਹੈ, ਤੁਸੀਂ ਆਪਣਾ ਕੰਮ ਜਿਹੜਾ ਕੰਪੇਨ ਦਾ ਉਹ ਚਲਾ ਸਕਦੇ ਹੋ। ਤੇ ਉਸੇ ਤਹਿਤ ਹੀ ਅਸੀਂ ਅੱਜ ਪਿੰਡ ਚੱਕ ਟਾਹਲੀ ਵਾਲਾ ਤੇ ਚੱਕ ਬਜੀਦਾ ਦੋਵੇਂ ਇਕੱਠੇ ਪਿੰਡ ਨੇ, ਬਹੁਤ ਵੱਡੇ ਪਿੰਡ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਹੈ। ਬਹੁਤ ਲੰਬੇ ਸਮੇਂ ਤੋਂ ਜਦੋਂ ਤੋਂ ਮੈਂ ਇਲੈਕਸ਼ਨ ਲੜਨੇ ਸ਼ੁਰੂ ਕੀਤੇ, ਮੈਂ ਹਰ ਵਾਰ ਉੱਥੇ ਅਰਦਾਸ ਕਰਵਾ ਕੇ ਤੇ ਮੈਂ ਆਪਣੀ ਕੰਪੇਨ ਜਿਹੜੀ ਸ਼ੁਰੂ ਕਰਦਾ।
ਹਰ ਵਾਰੀ ਉੱਥੇ ਹੀ ਤੁਸੀਂ?
ਅੱਜ ਵੀ ਉਸੇ ਤਹਿਤ ਹੀ ਉੱਥੋਂ ਜਿਹੜੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਅਰਦਾਸ ਕਰਾ ਕੇ ਅਸੀਂ ਕੰਪੇਨ ਜਿਹੜੀ ਸ਼ੁਰੂ ਕੀਤੀ ਹੈ। ਅੱਜ 10-12 ਪਿੰਡਾਂ ਦੇ ਵਿੱਚ ਮੈਂ ਸਾਰੇ ਪਿੰਡਾਂ 'ਚ ਜਾ ਕੇ ਆਇਆ, ਜਿੱਥੇ ਕਿ ਇਸ ਹਲਕੇ, ਇਸ ਏਰੀਏ ਦੇ ਵਿੱਚ ਇੰਨਾ ਕੁ ਰਿਸਪੌਂਸ ਹੈ, ਇੰਨਾ ਕੁ ਵਧੀਆ ਮਤਲਬ ਲੋਕਾਂ ਦੀ ਜਿਹੜੀ ਸੋਚ ਬਣੀ ਹੋਈ ਹੈ ਕਿ ਅਸੀਂ ਜਿਹੜੀ ਵੋਟ ਹੈ ਉਹ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਤੇ ਸ਼ੇਰ ਸਿੰਘ ਘੁਬਾਇਆ ਨੂੰ ਪਾਉਣੀ ਹੈ। ਸੋ ਇਸ ਤਰ੍ਹਾਂ ਦਾ ਮਾਹੌਲ ਮੈਂ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਵੇਖਿਆ। ਇੱਕ ਵਾਰ ਅਸੈਂਬਲੀ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ, ਪਰ ਇਸ ਵਾਰ ਉਸ ਵਾਰ ਨਾਲੋਂ ਵੀ ਕਿਤੇ ਵਧੀਆ। ਉਸ ਵੇਲੇ ਮੈਂ ਅਸੈਂਬਲੀ ਦੇ ਇਲੈਕਸ਼ਨ 'ਚ ਮੈਂ 44,000 ਦੀ ਲੀਡ ਨਾਲ ਇੱਥੋਂ ਇਲੈਕਸ਼ਨ ਜਿੱਤੀ ਸੀ, ਪੰਜਾਬ 'ਚੋਂ ਸਭ ਤੋਂ ਟੌਪ ਤੇ। ਤੇ ਮੈਨੂੰ ਲੱਗਦਾ ਕਿ ਇਸ ਵਾਰੀ ਜੋ ਪਾਰਲੀਮੈਂਟ ਹਲਕਾ ਹੈ, ਪੰਜਾਬ ਦੇ ਵਿੱਚੋਂ ਤਾਂ ਉਹੀ ਹੋਊਗਾ ਕਿ ਸਭ ਤੋਂ ਟੌਪ ਤੇ ਜਿਹੜੀ ਵੋਟ ਹੈ ਉਹ ਸਾਨੂੰ ਜਾਊਗੀ। ਇੰਡੀਆ ਵਿੱਚ ਸ਼ਾਇਦ ਹੋ ਸਕਦਾ ਇਹਦਾ ਕੋਈ ਰਿਕਾਰਡ ਬਣ ਜੇ। ਸੋ ਇਸ ਕਰਕੇ ਲੋਕ ਪੂਰੇ, ਇਕੱਲਾ ਬਾਰਡਰ ਨਹੀਂ, ਬਾਰਡਰ ਤੋਂ ਉੱਪਰਲੇ ਮੁਕਤਸਰ, ਮਲੋਟ, ਫਿਰੋਜ਼ਪੁਰ, ਅਬੋਹਰ, ਸਾਰੇ ਲੋਕਾਂ ਦਾ ਵਿੱਚ ਇੰਨਾ ਉਤਸ਼ਾਹ ਹੈ ਕਿ ਉਹ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਸਾਡੇ ਕੋਲ ਕੰਪੇਨ ਲੈ ਕੇ ਆਉਣ ਤੇ ਅਸੀਂ ਵੋਟਾਂ ਪਾ ਕੇ ਕਾਂਗਰਸ ਨੂੰ ਤੋਂ ਕਾਮਯਾਬ ਕਰੀਏ। ਤੇ ਇਸ ਕਰਕੇ ਅੱਜ ਬੜੀ ਖੁਸ਼ੀ ਹੋਈ ਹੈ ਜਦੋਂ ਪਿੰਡਾਂ ਵਿੱਚ ਗਏ, ਸਾਰਿਆਂ ਨੇ ਬਹੁਤ ਸਤਿਕਾਰ ਕੀਤਾ।